ਅੱਛਾ, ਆਹ ਅੱਗੇ ਵਾਲੀ ਗੋਲੀ ਵੀਰੇ?
ਹਾਂਜੀ ਵੀਰੇ, ਜਿਹੜਾ ਹੁਣ ਆਪਾਂ ਪ੍ਰੋਜੈਕਟ ਲੱਗੇ ਆ ਦੱਸਣ, ਪਿਜਨ ਟੈਬਸ ਨਾਮ ਆ ਇਹਦਾ, ਪਿਜਨ ਟੈਬਸ ਆ ਦੇਖੋ।
ਇਹ ਮਾਰਕੇ ਦਾ ਨਾਮ ਹੈ, ਗੋਲੀ ਦਾ ਨਾਮ ਆ।
ਮਲਟੀ ਵਿਟਾਮਿਨ ਲੀਵਰ ਦੀ ਗੋਲੀ ਆ ਇਹ ਬਾਈ। ਕਬੂਤਰ ਨੂੰ ਸੋਕਾ ਲੱਗਿਆ ਵਾ ਨਾ ਆਪਣਾ, ਆਪਾਂ ਕਹਿੰਦੇ ਹੁੰਦੇ ਕਬੂਤਰ ਸੁੱਕ ਗਿਆ ਆਪਣਾ, ਬੱਚੇ ਸੁੱਕ ਗਏ, ਬੜੇ ਜੋੜੇ ਸੁੱਕ ਗਿਆ।
ਬੱਚੇ ਸੁੱਕ ਜਾਂਦੇ ਆ ਜਿੱਦਾਂ ਕਈ ਵਾਰ।
ਦੇਖੋ ਸਪੈਸ਼ਲ ਕਬੂਤਰ ਦੀ ਫੋਟੋ ਲੱਗੀ ਵੀ ਆ। ਇਹ ਮੈਨੂੰ ਲੱਗਦਾ ਤੁਹਾਨੂੰ ਜਾ ਕੇ ਇਹ ਕੈਨੇਡਾ ਕਨੂਡਾ 'ਚ ਗੋਲੀ ਮਿਲਣੀ ਆ ਇਹ, ਕਿਉਂਕਿ ਮੈਂ ਤੁਹਾਨੂੰ ਦੱਸ ਵੀ ਦਊਂ ਕਿਹੜੀ ਐਪ ਤੋਂ ਮਿਲਣੀ ਆ। ਬਾਕੀ ਗੂਗਲ ਤੇ ਰਿਸਰਚ ਮਾਰਿਓ।
ਨਹੀਂ, ਇਹ ਆਪਣੇ ਜੇ ਇੰਡੀਆ ਤੋਂ ਕਿਸੇ ਨੇ ਇੰਪੋਰਟ ਕਰਾਣੀ ਹੋਵੇ ਜਾਂ ਆਨਲਾਈਨ ਮੰਗਾਣੀ ਹੋਵੇ, ਪਹੁੰਚ ਜੂਗੀ ਇੰਡੀਆ?
ਬਈ ਇੰਡੀਆ ਕਿਸੇ ਨੇ ਮੰਗਾਈ ਤਾਂ ਹੈ ਨਹੀਂ, ਇਟਲੀ ਦੇ ਵਿੱਚ ਤਾਂ ਮੈਂ ਮੰਗਾਈ ਸੀ ਉਰੇ ਆਪਣੇ। ਤੁਸੀਂ ਆਹ ਨਾਂ ਆਪਾਂ ਤੁਹਾਨੂੰ ਦੱਸਿਆ ਨਹੀਂ ਬੱਸ ਵਾਲੀ, ਉਹੀ ਵੀ ਅਸੀਂ ਤੁਹਾਨੂੰ ਰਸਤਾ ਦਿਖਾਤਾ।
ਮਤਲਬ ਟਰਾਈ ਕਰਕੇ ਦੇਖ ਲਿਓ ਜੇ ਤਾਂ ਆਂਦੀਆਂ ਹੋਈਆਂ ਘਰ ਤੱਕ।
ਗੂਗਲ ਦੇ ਉੱਤੇ ਰਿਸਰਚ ਮਾਰੋ ਪੀਜਨ ਟੈਬਸ, ਇਹ ਨਿਕਲ ਆਉਣੀ ਆ। ਆਪਣਾ ਅਕਾਊਂਟ ਬਣਦਾ, ਨਵੇਂ ਮੁੰਡਿਆਂ ਨੂੰ ਮੈਂ ਦੱਸ ਦਵਾਂ, ਇਹ ਸਾਰੀਆਂ ਵੈਬਸਾਈਟਾਂ ਆ ਜਾਂਦੀਆਂ ਨੇ। ਆਪਣਾ ਅਕਾਊਂਟ ਈਮੇਲ ਭਰੋ, ਘਰ ਦਾ ਐਡਰੈਸ ਭਰੋ, ਤੁਹਾਡਾ ਬੈਂਕ ਦਾ ਅਕਾਊਂਟ ਭਰਨਾ ਪੈਣਾ, ਨਾਲ ਨੰਬਰ ਭਰਨਾ, ਖਾਤਾ ਬਣਾਉਣਾ ਪੈਣਾ ਆਪਣਾ। ਤੁਸੀਂ ਆਨਲਾਈਨ ਘਰੇ ਆ ਜਾਣੀ ਆ।
ਮਤਲਬ ਜਿੱਦਾਂ ਐਡਰੈਸ ਭਰਨਾ ਪੈਣਾ, ਆਨਲਾਈਨ ਸ਼ਾਪਿੰਗ ਕਰਦੇ ਆ ਜਿੱਦਾਂ ਯਾਰ, ਉਹੀ ਸੇਮ ਹੀ ਚੀਜ਼ ਆ ਆਨਲਾਈਨ ਜਿਹੜੀ ਪੇਮੈਂਟ ਹੁੰਦੀ ਆ।
ਉਹ ਸੇਮ ਆ, ਹਾਂ। ਇਹ ਜਿਹੜੀ ਗੋਲੀ ਬਾਰੇ ਵੀਰੇ ਦੱਸ ਰਹੇ ਆ, 120 ਗੋਲੀ ਆ।
ਹੂੰ ਹੂੰ
ਆਪਣੀ ਸਿਉੜੇ ਕਬੂਤਰੀ ਉੜੀ ਸੀ, ਸਾਰਿਆਂ ਨੂੰ ਇਹ ਪਤਾ, ਆਪਾਂ ਇੰਟਰਵਿਊਆਂ 'ਚ ਵੀ ਦੱਸਿਆ ਪੂਰੀ।
ਹੂੰ ਹੂੰ
ਐ ਸੀ ਵੀ ਕੱਲ ਨੂੰ ਮਰੂ ਉਹ ਜਾਂ ਪਰਸੋਂ ਨੂੰ, ਵੀ ਮੰਨ ਲਾ ਹਫਤਾ ਕੱਟਦੀ ਨਹੀਂ।
ਹੂੰ
ਆਹ ਗੋਲੀ ਬਾਈ ਮੈਂ ਆਪਣੇ ਘਰੇ ਵਰਤੀ ਹੋਈ ਆ, ਸੋਕੇ ਤੋਂ ਗੋਲੀ ਆ।
ਹੂੰ
ਇਹ ਇੱਕ ਗੋਲੀ ਮੰਨ ਕੇ ਚੱਲ ਵੀ ਇੱਕ ਦਿਨ ਦੇਣੀ ਆ, 3-4 ਦਿਨ ਲਗਾਤਾਰ ਇੱਕ ਇੱਕ ਗੋਲੀ ਦੇ ਦਿਓ।
ਹੂੰ ਹੂੰ
ਤਾਂ ਅੱਜ ਵੀ ਕਬੂਤਰੀ ਉਹ ਬੱਚੇ ਕੱਢ ਰਹੀ ਆ, ਜਿਹੜੀ ਆਪਣੀ ਸਿਉੜੇ ਉਸਤਾਦ ਦੇ ਪਿੰਡ ਜਿੱਤੀ ਦੀ ਨਾ ਪੂਰੀ, ਉਹ ਕਬੂਤਰੀ ਨੂੰ ਆਪਾਂ ਸੋਕੇ ਚ ਆ ਕੇ ਮਰਨ ਨੂੰ ਤਿਆਰ ਹੋ ਗਈ ਦੀ, ਮੰਨ ਲਾ ਐਂ ਦੀ ਵੀ 2-4 ਦਿਨ ਚ ਮਰੂ, ਉਹ ਕਬੂਤਰੀ ਅੱਜ ਵੀ ਆਪਣੇ ਕੋਲੇ ਬੱਚੇ ਕੱਢ ਰਹੀ ਆ ਆਹ ਗੋਲੀ ਦੀ ਬਦੌਲਤ।
ਹੂੰ ਹੂੰ
ਇਹ ਸਕਰੀਨ ਤੇ ਲਾਈ, ਸਭ ਤੋਂ ਵਧੀਆ ਸੋਕੇ ਦੀ ਗੋਲੀ ਆ ਆਹ।
ਹੂੰ। ਵੀ ਮੰਨ ਲਓ ਜਿੱਥੇ ਕੋਈ ਕੰਮ ਹੀ ਨਹੀਂ ਕਰਦਾ ਹੈ ਵੀ ਹਾਂ, ਬਸ ਆਹ ਗੋਲੀ ਲਾਉਣੀ ਵਰਤਣੀ ਕਿੱਦਾਂ ਇਹ?
ਜਿੱਥੇ ਯਾਰ ਹੱਥੇ ਖੜੇ ਹੋ ਗਏ ਸੀ ਨਾ, ਉੱਥੇ ਆਹ ਗੋਲੀ ਪਿਜਨ ਟੈਬਸ, ਇਹ ਵੀਰੇ ਇੱਕ ਗੋਲੀ ਦੇਣੀ ਆ, ਪਰ ਆਪਣਾ ਚਾਹੇ ਦੁਪਹਿਰੇ ਦੇ ਦਿਓ, ਪਰ ਦਾਣੇ ਖਾਦੇ ਤੋਂ ਮਗਰੋਂ ਦੇਣੀ ਆ ਕਬੂਤਰ ਨੂੰ। ਜੇ ਕੋਈ ਦਾਣੇ ਨਾ, ਜੇ ਦਾਣੇ ਨਹੀਂ ਜਾਨਵਰ ਖਾਂਦਾ, ਮੰਨ ਲਾ ਨਹੀਂ ਉਹ ਖਾਂਦਾ, ਕਬੂਤਰ ਨੂੰ ਪਲਟ ਦਿਓ, ਪਲਟੀ ਮਰਾ ਦਿਓ।
ਮਤਲਬ ਭੁੱਖੇ ਢਿੱਡ ਨਹੀਂ ਦੇਣੀ। ਹੂੰ
ਹੋਰ ਤੁਹਾਨੂੰ ਇੱਕ ਨੌਲੇਜ ਵਾਲੀ ਗੱਲ ਮੈਂ ਦੱਸ ਦਿੰਦਾ, ਜਿਹੜਾ ਕਬੂਤਰ ਬਿਮਾਰ ਹੈ ਨਾ, ਦਾਣੇ ਨਹੀਂ ਖਾਂਦਾ, ਪਤਾ ਵੀ ਦਾਣੇ ਨਹੀਂ ਖਾਂਦਾ, ਨਵੇਂ ਕਬੂਤਰਬਾਜ਼ ਵੀਰਾਂ ਨੂੰ ਮੈਂ, ਉਹਨੂੰ ਪਲਟ ਦਿਓ, ਪਲਟੀ ਮਰਾ ਕੇ ਜਦੋਂ ਸਾਫ਼ ਹੋ ਗਿਆ, ਮਾੜਾ ਜਿਹਾ ਚੂੰਡੀ ਜਿਹੜਾ ਆਪਣਾ ਅੰਗੂਰਾਂ ਦੀ ਖਾਂਦਾ, ਗਲੂਕੋਜ਼ ਦਿਓ, ਚਾਹੇ ਬਾਹਰਲਾ ਗਲੂਕੋਜ਼ ਦੇ ਦਿਓ, ਚਾਹੇ ਇੰਡੀਆ ਵਾਲਾ ਜਿਹੜਾ ਆਪਣਾ ਗਲੂਕੋ ਡੀ ਆਉਂਦਾ, ਜੇ ਬਾਹਰਲਾ ਤੁਹਾਡੇ ਕੋਲੇ ਨਹੀਂ,
ਹੂੰ, ਜਿਹੜਾ ਪਹਿਲਾਂ ਦੱਸਿਆ ਤੁਹਾਨੂੰ। ਹੂੰ ਗਲੂਕੋਨ ਡੀ ਕਿਹੜਾ ਹੁੰਦਾ ਉਹ? ਹਾਂ, ਗਲੂਕੋਨ
ਉਹ ਆਪਣੇ ਇੰਡੀਆ ਹੁੰਦਾ ਉਹ ਗਲੂਕੋਡੀ ਉਹ ਦੇ ਦਿਓ ਇੰਡੀਆ ਵਾਲਾ ਇੱਕ ਚੂੰਡੀ। ਜਿਹੜਾ ਕਬੂਤਰ ਦਾਣੇ ਨਹੀਂ ਖਾਂਦਾ, ਉਹਨੂੰ 5 ml ਪਾਣੀ ਚ ਉਹ ਕਰੋ, ਉਹਨੇ ਕਬੂਤਰ ਨੇ ਗਲੂਕੋਜ਼ ਖਿੱਚ ਜਾਣਾ, ਕਿਉਂਕਿ ਗਲੂਕੋਜ਼ ਨਾਲ ਆਇਆ ਕਬੂਤਰ ਮਰਦਾ ਨਹੀਂ।
ਹੂੰ।
ਜਿਹੜਾ ਗਲੂਕੋਜ਼ ਕਬੂਤਰ ਖਿੱਚਣ ਲੱਗ ਗਿਆ ਨਾ ਪਾਣੀ ਇੰਡੀਆ ਵਾਲਾ, ਦਾਣੇ ਨਹੀਂ ਖਾਂਦਾ, ਉਹਦੇ ਨਾਲ ਕਬੂਤਰ ਦੀ ਭੁੱਖ ਪੂਰੀ ਹੋ ਜਾਂਦੀ ਆ।
ਹੂੰ।
ਹੁਣ ਜਾਨਵਰ ਦਾਣੇ ਤਾਂ ਪਹਿਲਾਂ ਹੀ ਨਹੀਂ ਖਾਂਦਾ, ਉਹਨੇ ਤਾਂ ਮਰਨਾ ਹੀ ਮਰਨਾ ਬਾਈ। ਇਹ ਨਵੇਂ ਤੁਹਾਨੂੰ ਕਬੂਤਰਬਾਜ਼ ਵੀਰਾਂ ਨੂੰ ਇਹ ਨੌਲੇਜ ਵਾਲੀ ਮੈਂ ਗੱਲ ਦੱਸ ਰਿਹਾ, ਇਹ ਗੱਲ ਤੁਹਾਨੂੰ ਕਿਸੇ ਨੇ ਪਹਿਲਾਂ ਨਹੀਂ ਦੱਸੀ, ਨਾ ਦੱਸਣੀ ਆ। ਜਿਹੜਾ ਜਾਨਵਰ ਦਾਣੇ ਖਾਣੋਂ ਜਮਾਂ ਹੀ ਹਟ ਗਿਆ, ਜਮਾਂ ਹੀ ਦਾਣੇ ਚੁਗਦਾ ਹੀ ਨਹੀਂ, ਉਹਨੂੰ ਪਲਟੀ ਮਰਾ ਕੇ ਉਹਦਾ ਪੋਟੇ ਦਾ ਗੰਦ ਮੰਦ ਕੱਢ ਦੋ ਸਾਰਾ ਪੁੱਠਾ ਕਰਕੇ। ਜਿਹੜਾ ਗਲੂਕੋਸ ਆਪਣਾ ਇੰਡੀਆ ਵਾਲਾ, ਦਿਨ ਦੇ ਵਿੱਚ 5-5 ml ਨੂੰ ਦੇਈ ਜਾ, ਜਿੰਨਾ ਉਹ ਖਿੱਚਦਾ ਖਿਚਾ।
ਹੂੰ। ਹੂੰ।
ਜੇ 5 ml glucose ਤੂੰ ਸਵੇਰੇ 7 ਵਜੇ ਦੇਤਾ, ਫੇਰ ਉਹਨੂੰ 11 ਵਜੇ 5 ml ਫੇਰ ਦੇ ਆ, 1 ਵਜੇ 5 ml ਫੇਰ ਦੇ ਆ। ਕਬੂਤਰ ਦੀ ਭੁੱਖ ਆ ਜਿਹੜੀ ਅੰਦਰ ਆਪਣਾ ਲੀਵਰ ਹੈ, 2-2 ਘੰਟੇ ਮਗਰੋਂ ਉਹਨੂੰ 5-5 ml ਖਿਚਾਈ ਆ ਮੰਨ ਲਾ।
2-2 ਘੰਟੇ ਬਾਅਦ, 2-2 ਘੰਟੇ ਬਾਅਦ ਦੇਈ ਜਾਓ।
ਉਦੋਂ ਮਗਰੋਂ ਸ਼ਾਮ ਨੂੰ ਜਾ ਕੇ ਆਹ ਗੋਲੀ ਦੇ ਦੇ, ਜਿਹੜੀ ਆਪਾਂ ਕਹਿੰਦੇ ਆ ਨਾ ਪੀਜਨ, ਆਹ ਪੀਜਨ ਟੈਬ ਗੋਲੀ। ਇਹ ਵੀਰੇ 2-3 ਦਿਨ ਤਿੰਨ ਗੋਲੀਆਂ ਦਿੱਤੀਆਂ ਤਾਂ ਚੌਥੇ ਦਿਨ ਨੂੰ ਕਬੂਤਰ ਜਿਹਨੇ ਬਚਣਾ ਤਾਂ ਕਬੂਤਰ ਤੇਰਾ ਦਾਣੇ ਖਾਊ।
ਹੂੰ।
ਤਿੰਨ ਗੋਲੀਆਂ ਦੇਣੀਆਂ ਲਗਾਤਾਰ ਤਾਂ ਚੌਥੇ ਦਿਨ ਕਬੂਤਰ ਆਪ ਦਾਣੇ ਖਾਊ, ਜਿਹਦੀ ਜ਼ਿੰਦਗੀ ਜਿਹਨੇ ਬਚਣਾ।
ਹੂੰ। ਹੂੰ।
ਮੰਨ ਲਾ ਇਹ ਗੋਲੀ ਠਾਲ ਦੂ ਮਰੇ ਪਏ ਕਬੂਤਰ ਨੂੰ, ਐ ਪੁੱਠੇ ਪਏ ਨੂੰ ਪੈਰਾਂ ਤੇ ਕਰ ਦੂ, ਜਿਹੜੀ ਆਹ ਗੋਲੀ ਆਪਾਂ ਦੱਸ ਰਹੇ ਹਾਂ।
ਇਹ ਘੋਲ ਕੇ ਦੇਣੀ ਆ?
ਨਾ, ਉਦਾਂ ਹੀ ਦੂਏ ਲੋੜੇ ਹੋ ਜਾਂਦੀ ਆ, ਦੂਏ ਲੋੜੇ ਮੂੰਹ 'ਚ ਸੁੱਟ ਦੋ ਜੇ ਇਦਾਂ ਹੀ।
ਜਦ ਦਾਣੇ ਤਾਂ ਖਾਂਦਾ ਨਹੀਂ ਉਹ, ਗੋਲੀ ਦਾ ਕੀ?
ਦੋ ਟੋਟੇ ਕਰ ਲਓ, ਬੜੀ ਗੋਲੀ ਆ ਇਹ, ਦੋ ਗੋਲੇ।
ਹੂੰ।
ਇਹ ਵਧੀਆ ਤਾਂ ਗੱਲ ਕਹੀ ਆ, ਕਿਉਂ ਆਪਣੇ ਆ ਗਿਆ ਕਬੂਤਰ ਜਿਹੜਾ ਦਾਣੇ ਨਹੀਂ, ਇਹ ਗੱਲ ਆਪਾਂ ਨੇ ਦਿੱਤੀ ਆ, ਗੁਰਦੀਪ ਨੇ ਖੁਦ ਦਿੱਤੀ ਆ ਇਹ ਗੋਲੀ।
ਹੂੰ। ਹੂੰ।
ਦੋ ਟੋਟੇ ਕਰ ਲਾ, ਗੋਲੀ ਥੋੜੀ ਵੱਡੀ ਆ ਨਾ, ਤੋੜ ਕੇ ਦੋ ਕਰ ਲਾ, ਕਿਉਂਕਿ ਜੇ ਕਬੂਤਰ ਗਲੱਛੂ ਵੀ ਨਿਕਲਦੀ ਨਹੀਂ ਫਿਰ।
ਹੂੰ। ਹੂੰ।
ਆਹ ਤੈਂ ਵਧੀਆ ਨੌਲੇਜ ਵਾਲੀ ਗੱਲ ਕਰੀ ਆ, ਇਹ ਦੱਸੀ ਆ, ਹੁਣ ਆਪਣੇ ਚੇਤੇ ਆ ਗਿਆ। ਗੋਲੀ ਥੋੜੀ ਐਡੀ ਕੁ ਆ, ਇਹਨੂੰ ਵਿਚਾਲਿਓਂ ਤੋੜ ਕੇ ਦੋ ਹਿੱਸੇ ਕਰ ਲਾ, ਕਿਉਂਕਿ ਟੁੱਟਿਆ ਵਾ ਜਿਹੜਾ ਹੁੰਦਾ ਨਾ ਆਪਾਂ ਦਿੰਨੇ ਆ ਸਮਾਨ, ਕਬੂਤਰ ਜਾਂ ਗਲੱਛਦਾ ਫਿਰ ਇਹ ਬਾਹਰ ਨਹੀਂ ਕੱਢਦਾ।
ਹੂੰ। ਹੂੰ। ਹੂੰ।
ਜਿਹੜੀ ਚੀਜ਼ ਸਾਬਤੀ ਆ, ਸਾਬਤੀ ਕਬੂਤਰ ਬਾਹਰ ਮਾਰਦਾ।
ਚੱਲ ਇੱਕ ਅੱਧਾ ਤਾਂ ਕੱਢ ਤਾਂ ਤੁਸੀਂ ਦੇਖਿਆ ਨਹੀਂ, ਅੱਧਾ ਤਾਂ ਉਹਦੇ ਅੰਦਰ।
ਅੱਧਾ, ਦੋ ਟੋਟੇ ਕਰ ਲਓ, ਇਹ ਵਧੀਆ, ਇਹ ਆਪਾਂ ਲਾਈ ਆ, ਇਹਦੇ ਦੋ ਟੋਟੇ ਕਰਕੇ ਦੇ ਦਿਓ। ਹੁਣ ਤੁਹਾਨੂੰ ਦੱਸ ਰਿਹਾ ਮੈਂ ਵੀਰੇ ਇੱਕ ਹੋਰ ਜਿਹੜਾ ਮੇਨ ਮੇਨ ਪ੍ਰੋਜੈਕਟ ਦੱਸ ਰਿਹਾ ਮੇਨ ਤੇ ਮੇਨ ਪ੍ਰੋਜੈਕਟ ਆਪਣਾ ਆਂਡਿਆਂ ਵਾਲਾ ਵੀ ਆਪਾਂ ਜ਼ਰੂਰ ਦੱਸਦੇ ਆਂ।
ਆਂਡਿਆਂ ਤੋਂ ਜੀ।
ਆਹ ਵੀਰੇ ਪ੍ਰੋਜੈਕਟ ਜਿਹੜਾ ਹੁਣ ਆਪਾਂ ਸਕਰੀਨ ਤੇ ਲਾਵਾਂਗੇ ਨਾ ਫੋਟੋ, ਇਹ ਮਿਲਣਾ ਚਾਈਨਾ ਤੋਂ।
ਹੂੰ।
ਆਪਣੇ ਜਿਹੜੇ ਇਟਲੀ ਦੇ ਵਿੱਚ ਉਰੇ ਕਬੂਤਰਬਾਜ਼ ਨੇ ਜਾਂ ਜਿਹੜੇ ਬਾਹਰ ਨੇ ਕੈਨੇਡਾ ਅਮਰੀਕਾ, ਉਹਨਾਂ ਨੂੰ ਪਤਾ ਹੀ ਆ ਅਲੀ ਐਕਸਪ੍ਰੈਸ।
ਹੂੰ।
ਅਲੀ ਐਕਸਪ੍ਰੈਸ ਵੈਬਸਾਈਟ ਆ, ਉਹਦੇ ਤੇ ਅਕਾਊਂਟ ਬਣਾ ਲਿਓ ਜਾ ਕੇ।
ਵੈਬਸਾਈਟ ਆ।
ਆਹ ਦੇਖੋ, ਸੋਕੇ ਵਾਲਾ ਕਬੂਤਰ ਵੀ ਪਿਆ, ਹਰੀਆਂ ਬਿੱਠਾਂ ਵੀ ਵਿੱਚ ਦਿਖ ਰਹੀਆਂ ਨੇ।
ਹੂੰ।
ਤੇ ਸਾਰੀਆਂ ਇਹ ਘੱਟੋ ਘੱਟ 6-7 ਬਿਮਾਰੀਆਂ ਦਾ ਵੀਰੇ ਇਲਾਜ ਆ। ਨੱਕ ਤੇ ਮੌਕਾ ਹੋ ਗਿਆ, ਪੈਰ ਭਰੇ ਪਏ ਨੇ, ਕਬੂਤਰ ਛਿੱਕਾਂ ਮਾਰਨ ਲੱਗ ਗਿਆ, ਆ ਸੋਕੇ 'ਚ ਆਇਆ ਹੋਇਆ।
ਆ ਪੈਰ ਭਰੇ ਪਏ ਆ ਜਿੱਦਾਂ। ਹੂੰ।
ਇਹ ਬਾਈ ਘੱਟੋ ਘੱਟ 7 ਬਿਮਾਰੀਆਂ ਦੀ ਗੋਲੀ ਆ। ਆਹ ਪ੍ਰੋਜੈਕਟ ਆ ਜਿਹੜਾ ਚਾਈਨਾ ਦਾ ਪ੍ਰੋਜੈਕਟ ਹੈ, ਖੁਦ ਆਪਾਂ ਵਰਤਿਆ ਹੋਇਆ।
ਹੂੰ।
ਇਹ ਗੋਲੀ ਬਾ ਰੱਬ ਦਾ ਹੀ ਨਾਮ ਹੈ ਮੇਰਾ ਭਰਾ, ਵੀ ਜਿਹੜੇ ਬੰਦੇ ਨੇ ਵਰਤ ਲਈ ਤਾਂ ਯਾਦ ਹੀ ਕਰੂਗਾ ਵੀ ਬਾਈ ਸ਼ੇਰੇ ਉਹਨਾਂ ਨੇ ਵੀਡੀਓ ਬਣਾਈ ਤੀ ਆਹ ਗੋਲੀ ਦੀ।
ਹੂੰ ਹੂੰ
ਆਹ ਜਿਹੜੀ ਸ਼ੇਰੇ ਗੋਲੀ ਆ ਨਾ, ਜਿੰਨੇ ਵੀ ਪ੍ਰੋਜੈਕਟ ਪਹਿਲਾਂ ਨੇ ਉਹ ਤਾਂ ਗਲੂਕੋਸ ਆ ਗਏ, ਜਿਹੜਾ ਕਬੂਤਰਾਂ ਦੀ ਬਿਮਾਰੀ ਤੋਂ ਗੋਲੀ ਆ ਬਾਈ। ਆਹ ਦੇ ਹਰੀਆਂ ਬਿੱਠਾਂ, ਸੋਕਾ, ਪੈਰਾਂ ਤੇ ਮੌਕੇ, ਨੱਕ ਤੇ ਮੌਕੇ, ਕਬੂਤਰ ਛਿੱਕਾਂ ਮਾਰਦਾ ਹੋਵੇ, 6-7 ਬਿਮਾਰੀਆਂ ਦਾ ਆਹ ਗੋਲੀ ਹੱਲ ਆ।
ਹੂੰ
ਇਹ ਆਪਾਂ ਵਰਤੀ ਆ ਬਾਈ ਗੋਲੀ, ਇਹ ਆਪਣੀ ਗੋਲੀ ਵਰਤੀ ਹੋਈ ਆ ਮੇਰਾ ਭਰਾ ਆਹ।
ਹੂੰ।
ਇਹ ਵੀ ਆਪਣੇ ਕਬੂਤਰਬਾਜ਼ ਭਰਾ ਤੁਸੀਂ ਅਲੀ ਐਕਸਪ੍ਰੈਸ ਦੇ ਉੱਤੇ ਅਕਾਊਂਟ ਬਣਾਓ ਆਪਣਾ ਵੈਬਸਾਈਟ ਤੇ।
ਇੰਡੀਆ ਤੋਂ ਯਾਰ ਪਹਿਲਾਂ ਤਾਂ ਤੁਸੀਂ ਇੰਡੀਆ ਤੋਂ ਕਰਕੇ ਦੇਖੋ, ਇੰਡੀਆ ਦੇ ਉੱਤੋਂ ਆਰਡਰ ਕਰਕੇ ਦੇਖੋ, ਜੇ ਨਹੀਂ ਚਾਰਾ ਕਿਤੋਂ ਪਾਸੇ ਫਿਰ ਤੁਸੀਂ ਇੱਧਰ ਬਾਹਰ ਵਾਲੀ ਸਾਈਡ ਨੂੰ ਜਾਣਾ।
ਹਾਂ ਵੀਰੇ, ਇੱਕ ਨੰਬਰ 100 ਦੇ ਵਿੱਚੋਂ 101% ਰਿਜ਼ਲਟ ਆ ਗੋਲੀ ਦਾ। ਆ ਆਪਣੇ ਆ ਜਿਹੜੀ ਆਹ 6-7 ਬਿਮਾਰੀਆਂ ਦਾ ਇਲਾਜ ਆ ਗੋਲੀ, ਠੀਕ ਆ ਜੀ।
ਹੂੰ ਹੂੰ
ਹੁਣ ਆਪਾਂ ਆ ਜਾਂਦੇ ਆ ਗਾਹਾਂ ਪ੍ਰੋਜੈਕਟ ਤੇ। ਆ ਲੀਵਰ ਵਾਲੀ ਆਪਾਂ ਦਿਖਾਤੀ ਹੈ ਨਾ।
ਹੂੰ
ਹੁਣ ਜਿਹੜੀ ਆਹ ਵੀਰੇ ਆਪਾਂ ਲਾ ਰਹੇ ਆ ਸਕਰੀਨ ਦੇ ਉੱਤੇ ਫੋਟੋ, ਇਹ ਹੈਗੀ ਆਂਡਿਆਂ ਦੀ, ਵਿਟਾਮਿਨ ਨੇ ਇਹ ਪਾਊਡਰ ਆਂਡਿਆਂ ਤੋਂ।
ਹੂੰ ਹੂੰ
ਆਂਡਿਆਂ ਦਾ ਪਾਊਡਰ ਹੁਣ ਇੰਡੀਆ ਆਪਾਂ ਬਥੇਰੇ ਵੀ ਆਂਡੇ ਲਈ ਜਾਂਦੇ, ਇੱਟਾਂ ਘੋਲ ਘੋਲ ਕਬੂਤਰਾਂ ਨੂੰ ਖਿਲਾਈ ਜਾਂਦੇ ਆ, ਪਤਲੀਆਂ ਇੱਟਾਂ ਪਾ ਦਿਓ। ਇਹ ਵਿਟਾਮਿਨ ਨੇ, ਪਾਊਡਰ ਆ ਇਹ।
ਹੂੰ
ਜਿਹੜੇ ਕਬੂਤਰੀਆਂ ਦੇ ਸੈੱਲ ਮਰ ਗਏ ਨਾ, ਆਪਾਂ ਕਹਿੰਦੇ ਆ ਮੁਰਗੀਆਂ, ਸੌਰੀ ਇਹ ਮੁਰਗੀਆਂ ਵਾਲਾ, ਕਬੂਤਰਾਂ ਵਾਲਾ ਨਹੀਂ, ਮੁਰਗੀਆਂ ਦਾ ਇਹ।
ਹੂੰ ਹੂੰ ਹੂੰ
ਜਿਹੜੀਆਂ ਮੁਰਗੀਆਂ ਪੋਲਟਰੀ ਫਾਰਮ ਦੇ ਵਿੱਚ ਆਂਡੇ ਰੱਖਣੋਂ ਹਟ ਗਈਆਂ, ਇਹ ਹਫ਼ਤੇ ਦੇ ਵਿੱਚ 3 ਦਿਨ ਦਾਣਿਆਂ ਨੂੰ ਲਾ ਕੇ ਪਾਉਣਾ।
ਹੂੰ।
ਦਾਣੇ ਕਣਕ ਦੇ ਥੋੜੇ ਗਿੱਲੇ ਕਰ ਲਓ, ਮੱਕੀ ਦੇ ਗਿੱਲੇ ਕਰ ਲਓ, ਜੇ ਕਬੂਤਰਾਂ ਨੂੰ ਪਾਉਣਾ ਤਾਂ ਬਦਾਮਾਂ ਨਾਲ ਲਾ ਕੇ ਪਾ ਲਓ।
ਚਾਹੇ ਇਹਦੇ ਪਿੱਛੇ ਪਾਣੀ ਪਾ ਕੇ ਘੋਲ ਲਓ, ਮਲ ਲਓ, ਬਸ ਮਲਨੇ ਆ ਵੀ ਮਤਲਬ ਦਾਣਿਆਂ ਨੂੰ।
ਹਾਂ, ਜਾਣੀ ਤੇ ਦਾਣਿਆਂ ਤੇ ਵਾ, ਠੀਕ ਆ, ਦਾਣਿਆਂ ਤੇ ਪਾ ਕੇ ਨਾ ਇਹ ਲਾਉਣ ਵਾਲਾ ਪ੍ਰੋਜੈਕਟ ਹੈ।
ਹੂੰ। ਕਿੰਨੇ ਕੁ ਦਾਣਿਆਂ 'ਚ ਕਿੰਨੀ ਕੁ ਲੱਗਣੀ ਹੈ?
ਇਹ ਜਿੱਦਾਂ ਇਹਦੇ ਉੱਤੇ ਮੈਂ ਪੜ੍ਹਿਆ, ਇਹਦਾ ਡਾਟਾ ਪੜ੍ਹਿਆ ਵੀਰੇ, ਜਿੱਦਾਂ 1 ਕਿਲੋ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ 2 ਗ੍ਰਾਮ।
ਮੰਨ ਲਓ ਕਬੂਤਰੀਆਂ ਨੂੰ ਵੀ ਪਾ ਦਿਓ, ਚਲੋ ਸਾਰੀਆਂ ਨੂੰ ਯੂਜ਼ ਕਰਕੇ।
ਹਾਂ, ਇਹ ਮੈਂ ਮੁਰਗੀਆਂ ਵਾਲੀ ਤੁਹਾਨੂੰ ਡੋਜ਼ ਦੱਸ ਰਿਹਾ ਕਿਉਂਕਿ ਮੈਂ ਪੜ੍ਹਿਆ 1 ਕਿਲੋ ਭੋਜਨ ਦੇ ਵਿੱਚ ਇਹ 2 ਗ੍ਰਾਮ ਪਾਊਡਰ ਮੰਨ ਕੇ ਚੱਲੋ ਉੱਤੇ ਛਿੜਕ ਕੇ।
ਜੇ ਮੁਰਗੀਆਂ ਦਾ ਫਿਰ 1 ਗ੍ਰਾਮ ਪਾ ਕੇ ਕਰ ਲਓ, ਤੁਹਾਨੂੰ ਸੈੱਟ ਬਹਿਣਾ ਚਾਹੀਦਾ।
ਹਾਂ, ਉਹ ਜਾਣੀ ਤੇ ਤੁਸੀਂ ਜਦੋਂ ਰਿਸਰਚ ਮਾਰੀ ਨਾ, ਸਾਰਾ ਡਾਟਾ ਪੜ੍ਹ ਲਿਓ, ਤੁਹਾਨੂੰ ਆਪੇ ਪਤਾ ਲੱਗ ਜਾਣਾ ਹਨਾ।
ਹਾਂ।
ਇਹ ਆਂਡਿਆਂ ਦੀ ਆਪਣੀ ਹੈ। ਹੁਣ ਤੁਹਾਨੂੰ ਮੈਂ ਦੱਸ ਰਿਹਾ ਵੀਰੇ, ਇੱਕ ਆਂਡਿਆਂ ਦੀ ਦਵਾਈ ਜਿਹੜੀ ਆਪਾਂ ਇੰਡੀਆ ਪਹਿਲਾਂ ਭੇਜੀ ਸੀ ਉਹਨੇ ਇੱਕ ਹੋਣਾ ਵੀਰੇ ਤੁਹਾਨੂੰ ਜੂਨਾਂ ਵਾਲੀ ਦਵਾਈ ਵੀ ਚੱਲ ਦੱਸ ਦਈਏ ਆਪਾਂ ਇੱਕ ਹੋਰ।
ਹੂੰ
ਹੁਣ ਆਪਣੇ ਜਿੰਨੇ ਵੀ ਆਪਾਂ ਇੰਟਰਵਿਊਆਂ ਦੇਖਦੇ ਆਂ, ਵਰਮਟ ਹੋ ਗਈ, ਇੱਕ ਮੇਡੀ ਵਰਮ ਹੋ ਗਈ, ਦੋਏ ਗੋਲੀਆਂ ਲੋਕ ਲਿਖਾਈ ਜਾਂਦੇ ਨੇ, ਲਿਖਾਉਂਦੇ ਨੇ ਕਿ ਨਹੀਂ?
ਹੂੰ ਹੂੰ ਹੂੰ
ਕਿਸੇ ਨੇ ਕੋਈ 30 ਗੋਲੀ ਦਾ ਨਾਮ ਨਹੀਂ ਲਿੱਤਾ, ਜਾਂ ਮੇਡੀ ਵਰਮ ਹੋ ਗਈ ਜਾਂ ਵਰਮਟ ਹੋ ਗਈ।
ਹੂੰ ਹੂੰ
ਇਹ ਆ DAC ਮਾਰਕਾ, DAC ਮਾਰਕਾ ਦਾ ਗੋਲੀ ਆ ਇਹ।
ਹੂੰ
ਆ ਦੇਖੋ DAC।
ਹੂੰ
ਇਹ ਗੋਲੀ ਬਾਈ ਆਪਣੀ ਜੂਨਾਂ ਦੀ ਗੋਲੀ ਆ, ਇਹ ਅੱਧੀ ਹੋ ਦੇਣੀ ਆ।
ਹੂੰ
ਜਿਹੜਾ ਆਪਣਾ ਇੰਡੀਆ ਵਾਲਾ ਕਬੂਤਰ ਆ ਨਾ, ਇੱਕ ਕਬੂਤਰ ਨੂੰ ਅੱਧੀ ਗੋਲੀ ਲਾਉਣੀ ਆ ਆਪਾਂ ਨੇ। ਜੂਨਾ ਹੁਣ ਵਿੱਚ ਬੰਦੇ ਕਹਿ ਦਿੰਦੇ ਨੇ ਵੀ ਜਿਹੜੀ ਮੇਡੀ ਵਰਮ ਗੋਲੀ ਆ ਜੂਨਾ ਨਹੀਂ ਕੱਢਦੀ, ਜਿਹੜੀ ਉਹ ਹਰੀ ਇੱਥੋਂ ਬਾਹਰੋਂ ਜਾਂਦੀ ਆ ਵੀ ਜੂਨ ਨਹੀਂ ਯਾਰ ਕੱਢਦੀ।
ਹੂੰ ਹੂੰ
ਆਹ ਗੋਲੀ ਆ ਜਿਹੜੀ ਇਹ ਗੋਲੀ ਵੀਰੇ ਅੱਧੀ ਓ ਦੇਣੀ ਆ ਆਪਾਂ, DAC ਦੀ ਗੋਲੀ ਆ, DAC ਮਾਰਕੇ ਦੀ, ਗੁਲਾਬੀ ਜਿਹੀ ਗੋਲੀ ਆ ਇਹ, ਅੱਧੀ ਗੋਲੀ ਓ ਦੇਣੀ ਆ ਆਪਣੇ ਕਬੂਤਰ ਨੂੰ। ਇਹਦਾ ਪੂਰਾ ਤਕੜਾ ਰਿਜ਼ਲਟ ਆਪਾਂ ਵਰਤੇ ਆ। ਸਾਤੋਂ ਸਾਡਾ ਸੱਜਣ ਮਿੱਤਰ ਆ ਡਾਕਟਰ ਯਾਤਰੀ ਵਾਲਾ, ਬੜਾ ਸਟਾਰ ਖਿਡਾਰੀ ਆ, ਉਹ ਵੀ ਬੰਦਾ ਲੈ ਕੇ ਗਿਆ ਸੀ ਗੋਲੀਆਂ। ਇਹੀ ਮਾਰਕੇ ਦੀ ਇੱਕ ਗੋਲੀ ਆਉਂਦੀ ਆ ਵੀਰੇ ਆਹ DAC ਦੀ। ਇਹਨਾਂ ਦਾ ਫਰਕ ਕੀ ਆ? ਆਹ ਇਹਦੇ ਨਾਲ ਕਬੂਤਰ ਨੇ ਗਲੱਛਣਾ। ਆਹ ਜਿਹੜੀ ਚਿੱਟੇ ਰੰਗ ਦੀ ਗੋਲੀ ਆ, ਇਹਦੇ ਨਾਲ ਕਬੂਤਰ ਉਲਟੀ ਕਰਦਾ। ਉਹਦੇ ਦੂਏ ਲੋਟ ਕੱਢਣੀਆਂ ਨੇ ਜੂਨਾਂ ਬਿੱਠ ਰਾਹੀਂ। ਆਹ ਕਬੂਤਰ ਗਲੱਛ ਕੇ ਕੱਢੂ। DAC ਇਹ ਵੀ ਅੱਧੀ ਓ ਦੇਣੀ ਆ ਜੂਨਾਂ ਦੀ ਗੋਲੀ, ਕਿਉਂਕਿ ਹੁਣ ਆਪਾਂ ਮੇੜੀ ਆ।
ਜੇ ਗਲੱਛੂਗਾ ਤਾਂ ਫਿਰ ਜੂਨਾਂ ਨਿਕਲਣਗੀਆਂ ਮੂੰਹ ਤੋਂ?
ਪੋਟੇ 'ਚ ਨੂੰ ਕੱਢੂ।
ਇਹ ਫਿਰ ਪੋਟੇ 'ਚੋਂ ਕੱਢੂ।
ਪੋਟੇ 'ਚ ਨੂੰ ਕੱਢੂ, ਜੇ ਕਬੂਤਰ ਦੇ ਗੰਦ ਮੰਦ ਵੀ ਜੰਮਿਆ ਵਾ ਅੰਦਰ, ਉਹ ਵੀ ਬਾਹਰ ਕੱਢੂ। ਜੇ ਜਾਨਵਰ ਨਾ ਕੋਈ ਮਿਹਦੇ ਦਾ ਮਿਹਦਾ ਵੀ ਖਰਾਬ ਆ।
ਇਹ ਮੈਂ ਸੁਣਿਆ ਪਹਿਲੀ ਵਾਰ ਆ ਬਾਈ, ਨਾ ਮੈਂ ਕਦੇ ਕਿਸੇ ਵੀਡੀਓ 'ਚ ਸੁਣੀ ਹੈ ਗੋਲੀ ਬਾਰੇ।
ਆ ਗੋਲੀ ਤੁਹਾਨੂੰ ਕਿਸੇ ਨੇ ਦਿਖਾਈ ਓ ਹੈ ਨਹੀਂ ਇਹ।
ਹੂੰ।
ਆ ਜਿਹੜੀ ਗੋਲੀ ਆਪਾਂ ਤੁਹਾਨੂੰ ਕਹਿ ਰਹੇ ਆ DAC ਆ, ਦੇਖੋ ਲਾਇਓ ਫੋਟੋ, DAC ਲਿਖਿਆ ਵਾ ਨਾ, ਜਿਹੜੀ ਚਿੱਟੀ ਗੋਲੀ ਆ, ਅੱਧੀ ਓ ਦੇਣੀ ਆ ਇਹ ਕਬੂਤਰ ਨੂੰ, ਇੰਡੀਆ ਵਾਲੇ ਨੂੰ ਆਪਣੇ ਨੂੰ।
ਹੂੰ ਹੂੰ।
ਇਹਦੇ ਨਾਲ ਕਬੂਤਰ ਜਿਹੜਾ ਪੋਟੇ 'ਚ ਕੋਈ ਦਾਣੇ 3-4 ਦਿਨ ਦੇ ਕੋਈ ਸਰੋਂ ਕਣਕ ਨਹੀਂ ਹਾਜ਼ਮ ਕਰੀ ਵੀ, ਜੂਨ ਕੱਢੇ ਨਾ ਕੱਢੇ, ਜੇ ਨਹੀਂ ਨਾ ਕੱਢਣੀ ਕਿੱਥੋਂ ਅਜੇ ਨਾ ਆਏ ਹੋਈਆਂ, ਦਾਣੇ ਵੀ ਕੱਢੂ ਕਬੂਤਰ ਜਿਹੜੇ 3-4 ਦਿਨ ਦੇ ਪਹਿਲਾਂ ਉਹਦੇ ਬੇਹਾਜ਼ਮੀ ਆ ਪੋਟੇ 'ਚ ਹੋਈ ਵੀ ਆਹ ਚਿੱਟੀ ਗੋਲੀ ਨਾਲ।
ਪਏ ਆ। ਮੰਨ ਲਓ ਚੱਲਣ ਲਾ ਦੂਗਾ ਉਹਨੂੰ।
ਹਾਂ, ਆਹ ਜਿਹੜੀ ਗੁਲਾਬੀ ਆ, ਗੁਲਾਬੀ ਬਿੱਠ ਰਾਹੀਂ ਕੱਢੂ ਜੂਨਾਂ DAC ਦੀ। ਇਹ ਜੂਨਾਂ ਦੀ ਗੋਲੀ ਆ ਵੀਰ, ਹਨਾ। ਨਵੇਂ ਖਿਡਾਰੀ ਜੇ ਕੋਈ ਮੰਗਾਉਣੀ ਚਾਹੁੰਦਾ ਆਪਣਾ ਇੰਡੀਆ, ਤਾਂ ਤੁਸੀਂ ਮੰਗਾ ਸਕਦੇ ਹੋ ਵੀਰ। ਤੇ ਹੁਣ ਆਪਾਂ ਪ੍ਰੋਜੈਕਟ ਦੇ ਬਾਰੇ ਵੀਰੇ ਆਪਣੇ ਕੋਲੇ ਰਹਿ ਗਿਆ ਸੀ, ਹੋਰ ਤੁਹਾਨੂੰ ਦੱਸਦੇ ਆ ਜੀ, ਆ ਵੀ ਆਪਾਂ ਕਰਤਾ। ਹਾਂਜੀ ਵੀਰੇ, ਹੁਣ ਆਪਾਂ ਇੱਕ ਹੋਰ ਆ ਜਿਹੜਾ ਪ੍ਰੋਜੈਕਟ ਆਪਾਂ ਵੀਰੇ ਆਂਡਿਆਂ ਵਾਲੀ ਦਵਾਈ, ਆਹ ਸਕਰੀਨ ਤੇ ਫੋਟੋ ਲਾਵਾਂਗੇ ਤੇ ਬਣੀ ਵੀ ਹੈ ਨਾ। ਇਹ ਦਵਾਈ ਆਪਾਂ ਇੰਡੀਆ ਲੈ ਕੇ ਗਏ ਸੀ, ਖੁਦ ਆਪਣੇ ਬੰਦੇ ਨੇ ਵਰਤੀ ਆ। ਦੇਖੋ ਸਾਡੇ ਕੋਲ ਆਪਾਂ ਤਾਂ ਦਿੱਤੀ ਤੀ, ਸਾਤੋਂ ਦਿੱਤੀ ਨਹੀਂ ਗਈ ਬਾਈ, ਜਿਹੜਾ ਇਹਦਾ ਪ੍ਰੋਜੈਕਟ ਜਿੱਦਾਂ ਦੇਣਾ ਸੀ ਆਪਾਂ ਤੋਂ ਉਹ ਹਿਸਾਬ ਨਾਲ ਦਿੱਤਾ ਨਹੀਂ ਗਿਆ। ਇਹੀ ਦਵਾਈ ਅਸੀਂ ਸਾਡੇ ਬੰਦੇ ਨੂੰ, ਸੱਜਣ ਮਿੱਤਰ ਨੂੰ ਦੇਤੀ, ਉਹਦੇ ਕੋਲ ਤਿੰਨ ਕਬੂਤਰੀਆਂ ਨੇ ਆਂਡੇ ਰੱਖੇ ਜਾ ਕੇ ਆਪਣੇ, ਅਸੀਂ ਦਿੱਤੀ ਪਰ
ਜਿਹੜੇ ਹੁਣ ਜਿਹੜੇ ਆਪਣੇ ਘਰ ਡਾਕਟਰ ਇੰਡੀਆ ਬਣਾ ਕੇ ਕਹਿੰਦੇ ਆ ਜੀ ਹਾਂ ਸਾਡੇ ਵਾਲੀਆਂ ਦਵਾਈਆਂ ਨੇ ਕਬੂਤਰਾਂ ਨੇ ਆਂਡੇ ਰੱਖਤੇ, ਉਹ ਫਿਰ ਉਹਦਾ ਕੀ ਕੀ ਹੋਊਗਾ ਰਿਜ਼ਲਟ ਉਹਦਾ? ਉਹ ਸੱਚ ਹੈ ਗੱਲ ਕਿ ਝੂਠ ਮਾਰੀ ਜਾਂਦੇ ਵੀਰੇ?
ਨਹੀਂ ਵੀਰੇ, ਰੱਖ ਵੀ ਲੈਂਦੀਆਂ ਹੋਣਗੀਆਂ ਇੰਡੀਆ ਵਾਲਿਆਂ ਦਾ, ਯਾਨੀ ਤੇ ਸਾਡੇ ਕੋਲ ਤਾਂ ਨਹੀਂ ਰੱਖੇ, ਆਪਾਂ ਤਾਂ ਦਵਾਈਆਂ ਬਹੁਤ ਵਰਤ ਲਈਆਂ।
ਨਹੀਂ, ਜਿਹੜੇ ਬੰਦੇ ਵੀਡੀਓ ਬਣਾ ਬਣਾ ਕੇ ਕਹਿੰਦੇ ਆ ਵੀ ਹਾਂ ਸਾਡੇ ਇਹ ਕੰਮ ਕਰੂਗੀ 100%, ਹੁਣ ਨਾਮ ਤਾਂ ਆਪਾਂ ਕਿਸੇ ਦਾ ਕਿਉਂ ਲੈਣਾ ਹਨਾ।
ਨਹੀਂ, 100% ਜਿਹੜੇ ਬੰਦੇ ਕਹੀ ਤਾਂ ਜਾਂਦੇ ਨੇ ਕੰਮ ਵੀਰੇ ਕਰੂ, ਅਸੀਂ ਤਾਂ ਬਹੁਤ ਦਵਾਈਆਂ ਦੇ ਕੇ ਦੇਖ ਲਈਆਂ, ਸਾਡੇ ਤਾਂ ਕੰਮ ਕਰਿਆ ਨਹੀਂ।
ਹੂੰ।
ਆਹ ਜਿਹੜੀ ਬਾਹਰਲੀ ਦਵਾਈ ਆ, ਮੈਂ ਵੀਡੀਓ ਬਣਾਉਣ ਦਾ ਮਕਸਦ ਹੈ ਆਪਣਾ ਤਾਂ ਹੈ, ਇਹ ਅਸੀਂ ਵੀ ਦਿੱਤੀ ਆ, ਸਾਤੋਂ ਦਿੱਤੀ ਨਹੀਂ ਗਈ, ਮੈਂ ਇਹ ਦੇਣੀ ਆ, 3 ਦਿਨ ਦੇਣੀ ਆ।
ਹੂੰ। ਹੂੰ।
1 ਲੀਟਰ ਪਾਣੀ ਦੇ ਵਿੱਚ ਇਹ ਪਾਉਣੀ ਆ ਦਵਾਈ, ਇਹ 3 ਦਿਨ ਦੇਣੀ ਆ ਪਾ ਕੇ। ਉਹ ਇਹਦੇ ਉੱਤੇ ਮੈਂ ਤੁਹਾਨੂੰ ਬਾਅਦ ਚ ਜਦੋਂ ਤੁਸੀਂ ਰਿਸਰਚ ਮਾਰੀ ਨਾ ਆ ਦਵਾਈ ਗੂਗਲ, ਸਾਰਾ ਨਿਕਲ ਆਉਣਾ ਕਿੰਨੀ ਹਫ਼ਤੇ 3 ਦਿਨ ਦੇਣੀ ਆ। ਜਿੱਦਾਂ ਸੋਮਵਾਰ ਦੇਤੀ ਤਾਂ ਬੁੱਧ ਦੇ ਦਿਓ, ਜੁਮਾ ਦੇ ਦਿਓ, ਫੇਰ ਸੋਮਵਾਰ ਦੇ ਦਿਓ, ਮੰਨ ਲਾ ਇੱਕ ਇੱਕ ਦਿਨ ਛੱਡ ਕੇ ਦੇਈ ਜਾਣੀ ਆ। ਇਹ ਪਾਣੀ 'ਚ ਦੇਣੀ ਆ ਪਾ ਕੇ।
ਹੂੰ।
ਇਹਦੇ ਨਾਲ ਤਿੰਨ ਕਬੂਤਰੀਆਂ ਨੇ, ਚਾਰ ਨੇ ਅੰਡੇ ਰੱਖੇ ਨੇ ਜਿਹੜੀਆਂ 5-5 ਸਾਲ ਤੋਂ ਰੁਕੀਆਂ ਹੋਈਆਂ ਸੀ ਆਹ ਦਵਾਈ ਨਾਲ।
ਨਾਮ ਹੈਗਾ SC plus.
SC plus ਬਾਅਦ ਚ ਆਪਾਂ ਲਾ ਵੀ ਦਿੰਨੇ ਆ, ਦੇਖ ਨਾ SC plus ਉੱਤੇ ਆਂਡੇ ਦੀ ਫੋਟੋ ਆ, ਜਦੋਂ ਸਕਰੀਨ ਤੇ ਲਾਈ ਆਪਾਂ ਸਪੈਸ਼ਲ ਆਂਡੇ ਦੀ ਫੋਟੋ ਬਣੀ ਵੀ ਆ।
ਹਾਂ। ਹੂੰ। ਹੂੰ।
ਇਹ ਇਹ ਆਂਡਿਆਂ ਤੋਂ ਹੀ ਆ ਦਵਾਈ।
ਹੂੰ।
ਇੱਕ ਤੁਹਾਨੂੰ ਦਿਖਾਉਣੇ ਆ ਜਿਹੜੀ ਦਾਣਿਆਂ ਨਾਲ ਲਾ ਕੇ ਲਾਉਣੀ ਆ ਆਪਾਂ ਨੇ, ਉਹ ਵੀ ਪ੍ਰੋਜੈਕਟ ਆਪਾਂ ਇੰਡੀਆ ਭੇਜਿਆ ਸ਼ਾਇਦ। ਇਹ ਤਾਂ ਗਲੂਕੋਸ ਆ ਗਿਆ, ਇੱਕ ਪ੍ਰੋਜੈਕਟ ਆਪਣਾ ਹੋਰ ਇਹਦਾ ਆਂਡਿਆਂ ਵਾਲਾ ਰਹਿ ਗਿਆ।
ਇਹ ਵਰਤੀਆਂ ਹੋਈਆਂ ਬਾਈ, ਸਾਰੀਆਂ ਦਵਾਈਆਂ ਵਰਤੀਆਂ ਹੋਈਆਂ, ਤਾਂ ਤੁਹਾਨੂੰ ਦੱਸ ਰਹੇ ਹਾਂ ਵੀ ਇਹਨਾਂ ਬਾਰੇ, ਹਨਾ।
ਇਹ ਹਾਂਜੀ, ਇਹ ਆਪਾਂ ਨੇ ਇੰਡੀਆ ਭੇਜੀ ਸੀ ਆਪਣੀ ਇਹ ਦਵਾਈ, ਇਹ ਵੀ ਆਪਾਂ ਬੰਦੇ ਨੇ ਆਪਣੇ ਨੇ ਵਰਤੀ ਆ, ਅੰਡੇ ਵੀ ਰੱਖੇ ਨੇ ਕਬੂਤਰੀਆਂ ਨੇ, ਹਨਾ।
ਹੂੰ।
ਤਾਂ ਆਪਾਂ ਇਹਨਾਂ ਦੀ ਆਪਾਂ ਬੈਠੇ ਆ ਅੱਜ ਵੀਡੀਓ ਬਣਾਉਣ। ਚੱਲ ਇੱਕ ਗੋਲੀ ਹੋਰ ਵੀ ਆਪਣੇ ਬੰਦਿਆਂ ਦੇ ਕੰਮ ਆਊਗੀ, ਆਹ ਤੁਹਾਨੂੰ ਦੱਸ ਦਿੰਨੇ ਆ। ਆਹ ਜਿਹੜੀ ਗੋਲੀ ਆ ਜੀ ਆਪਾਂ ਹੁਣ ਲੱਗੇ ਆ ਸਕਰੀਨ ਦੇ ਉੱਤੇ ਸ਼ੋਅ ਕਰਨ, ਬੀਟਾ ਬੋਲੀ।
ਹੂੰ। ਹੂੰ।
ਇਹ ਗੋਲੀ ਇੰਨੀ ਕੁ ਤਕੜੀ ਆ, ਆਪਣੇ ਜਿਹੜਾ ਖੂਨ ਦਾ ਬਲੱਡ ਹੈ, ਬਲੱਡ ਸਰਕਲ ਤੇਜ਼ ਕਰਦੀ ਹੈ ਕਬੂਤਰ ਦਾ। ਇਹ
ਨਾਮ ਕੀ ਹੈ ਇਹਦਾ?
ਬੀਟਾ ਬੋਲੀ, ਆਹ ਦੇਖੋ ਬੀਟਾ ਬੋਲੀ 100 ਗੋਲੀਆਂ ਨੇ।
ਹਾਂ।
ਆਪਣੇ ਉਰੇ ਜਿਹੜੇ ਇਟਲੀ ਵਾਲੇ ਕਬੂਤਰਬਾਜ਼ ਨੇ, ਚੱਲ ਆਪਾਂ ਦੱਸ ਵੀ ਦਿੰਨੇ ਆ ਆਪਣੇ ਭਰਾ, ਚੱਲ ਨਾਂ ਚੱਲ ਕਾਹਨੂੰ ਲੈਣਾ। ਆਪਾਂ ਉੱਧਰ ਮੁੰਡੇ ਦੇ ਘਰੇ ਗਏ ਸੀ ਇੰਟਰਵਿਊ ਕਰਨ, ਉਹਦੇ ਘਰੇ ਵੀ ਪਈਆਂ ਦੇਖੀਆਂ ਨੇ ਗੋਲੀਆਂ ਇਹ ਆਪਾਂ ਨੇ ਇੱਥੇ ਇਟਲੀ ਦੇ ਵਿੱਚ।
ਹੂੰ। ਹੂੰ। ਹੂੰ।
ਇਹ ਗੋਲੀ ਦਾ ਜਿਹੜਾ ਰਿਜ਼ਲਟ ਆ ਬਾਈ, ਇਹ ਦੂਸਰ ਨੂੰ ਵੀ ਕੰਮ ਕਰਦੀ ਆ, ਕਹਿਰ ਨੂੰ ਵੀ ਕੰਮ ਕਰਦੀ ਆ।
ਹੂੰ। ਹੂੰ।
ਟੈਂਪਰੇਚਰ 44 ਆ, 42 ਆ, 43 ਆ, ਜਦੋਂ ਮਰਜ਼ੀ ਲਾ ਦੇ, ਇਹਨੇ ਨਾਲ ਕਬੂਤਰ ਨੇ ਉੜਨਾ ਹੀ ਉੜਨਾ, ਜ਼ੋਰ ਲਾਉਣਾ ਹੀ ਲਾਉਣਾ।
ਹੂੰ। ਹੂੰ।
ਆਹ ਗੋਲੀ, ਇਹ ਗੋਲੀ ਦਾ ਰਿਜ਼ਲਟ ਜੇ ਕੋਈ ਆਪਣਾ ਭਰਾ ਮੰਗਾ ਸਕਦਾ ਇੰਡੀਆ,
ਹੂੰ।
ਜੇ ਕਿਸੇ ਦਾ ਕੋਈ ਰਿਸ਼ਤੇਦਾਰ ਆ ਜਾਂ ਤੁਸੀਂ ਆਨਲਾਈਨ ਮੰਗਾਉਣੀ ਚਾਹੁੰਦੇ ਹੋ।
ਇਹ ਇਟਲੀ 'ਚ ਤਾਂ ਹਰੇਕ ਦਾ ਹੀ ਰਿਸ਼ਤੇਦਾਰ ਆ ਬਾਈ, ਇੱਕ ਅੱਧਾ ਤਾਂ ਹੁੰਦਾ ਹੀ ਹੈ ਇੱਥੇ।
ਹਾਂ, ਇਹ ਗੋਲੀ ਆਪਾਂ ਲਾਈ ਆ ਆਪਣੇ ਕਬੂਤਰਾਂ ਨੂੰ, ਸਾਡਿਆਂ ਨੂੰ ਵੀ ਲਾਈ ਆ।
ਹੂੰ।
ਇੱਕ ਦੋ ਕਬੂਤਰ ਆਪਾਂ ਆਪਣੇ ਸੱਜਣ ਮਿੱਤਰਾਂ ਦੇ ਲਾ ਕੇ ਵੀ ਛੱਡੇ ਨੇ। ਮੰਨ ਲਾ ਫਿਰ ਐਂ ਚੱਕੇ ਹੀ ਨੇ, ਮੰਨ ਲਾ ਜਿੱਥੇ ਬੈਠੇ ਨੇ ਐਂ ਕਬੂਤਰ ਚੱਕ ਕੇ ਹੀ ਲਿਆਉਣਾ ਪਿਆ, ਇੰਨਾ ਕਬੂਤਰ ਦਾ ਮੰਨ ਲਾ ਇਹ ਜ਼ੋਰ ਲਵਾਉਂਦੀ ਆ ਇਹ ਗੋਲੀ।
ਹੂੰ।
ਖੂਨ ਦਾ ਜਿਹੜਾ ਸਰਕਲ ਹੈ, ਇਹਦਾ ਜਿਹੜਾ ਸ਼ਰਟ ਹੈ ਨਾ, ਆਪਾਂ ਡਾਟਾ ਪੜ੍ਹਨਾ ਜਦੋਂ, ਉਹਦੇ ਵਿੱਚ ਖੂਨ ਦਾ ਸਰਕਲ ਇਹ ਤੇਜ਼ ਕਰਦੀ ਆ।
ਹੂੰ। ਹੂੰ।
ਜਦੋਂ ਦੂਸਰ ਮੋੜਨਾ ਜਾਨਵਰ, ਕਿਸੇ ਬੰਦੇ ਕੋਲੇ ਬਣਿਆ ਵਾ ਗੁੜ ਵੀ ਨਹੀਂ, ਕਿਸੇ ਕੋਲੇ ਕੋਈ ਵੀ ਖਿਲਾਰ ਹੈ ਨਹੀਂ, ਤਾਂ ਦੂਸਰ ਵਾਲੇ ਦਿਨ ਦੋ ਵੀ ਦੇ ਦਿਓ, ਇੱਕ ਰਾਤ ਨੂੰ ਦੇ ਦਿਓ
ਕਿੰਨੇ ਵਜੇ?
ਜਦੋਂ ਉਹੀ 12 ਕੁ ਵਜੇ ਦੇ ਆਓ ਰਾਤ ਨੂੰ, ਇੱਕ ਜਦੋਂ ਸਵੇਰੇ ਉੱਲਾ ਲਾਉਣਾ, ਉੱਲੇ ਦੇ ਉੱਤੇ ਜਾਂ ਪਾਣੀ ਲਾਉਣਾ, ਉੱਲੇ ਦੇ ਉੱਤੇ ਦੇ ਕੇ ਛੱਡ ਦਿਓ, ਤਾਂ ਕਬੂਤਰ ਇਹਨੇ ਖੂਨ ਦਾ ਸਰਕਲ ਤੇਜ਼ ਕਰਨਾ, ਤੂੰ ਆਪੇ ਸਿਆਣਾ।
ਹੂੰ। ਹੂੰ।
ਤਾਂ
ਪਰ ਇਹ ਮੈਂ ਬਾਰ-ਬਾਰ ਕਹੀ ਜਾਂਦਾ, ਜੇ ਇਹ ਗੋਲੀ ਲੈਣੀ ਹੈ ਤਾਂ ਇਹੀ ਲੈਣੀ ਆ, ਹੋਰ ਕੋਈ ਪ੍ਰੋਜੈਕਟ ਨਹੀਂ ਵਰਤਣਾ ਨਾਲ
ਤੇ ਅੰਗਰੇਜ਼ੀ ਪ੍ਰੋਜੈਕਟ ਨਹੀਂ ਲਾਉਣਾ ਇਹਦੇ ਨਾਲ ਕੋਈ।
ਨਾ।
ਜਿਹੜੇ ਬਾਹਰ
ਜਿਹੜੀਆਂ ਪਹਿਲਾਂ ਵਾਲੀਆਂ ਗੋਲੀਆਂ ਦੱਸੀਆਂ ਉਹਨਾਂ ਦੀ ਗੱਲ ਕਰਦਾ ਵੀ ਜੇ ਉਹ ਗੋਲੀਆਂ ਦੇ ਨਾਲ ਮਿਲਾ ਕੇ ਨਹੀਂ ਲਾਣੀ, ਜੇ ਇੱਕ ਲਾਣੀ ਹੈ ਤਾਂ ਇੱਕੋ ਹੀ ਲਾਣੀ ਆ।
ਇਹ
ਕਹਿਣ ਦਾ ਮਤਲਬ ਵੀ ਦੋਹੇ ਮਿਕਸ ਨਹੀਂ ਕਰਨੀ।
ਜਿਹੜਾ ਬਾਹਰਲਾ ਪ੍ਰੋਜੈਕਟ ਆਪਾਂ ਜਿੰਨੇ ਵੀ ਦੱਸੇ ਨੇ, ਗੋਲੀ ਨਾਲ ਗੋਲੀ ਮਿਕਸ ਨਹੀਂ ਕਰਨੀ, ਗਲੂਕੋਸ ਨਾਲ ਗੋਲੀ ਹੋ ਜਾਣੀ ਆ। ਜਿਹੜੇ ਗਲੂਕੋਸ ਨੇ, ਗਲੂਕੋਸ ਨਾਲ ਗੋਲੀ ਲੱਗ ਜਾਣੀ ਆ। ਐਂ ਨਹੀਂ ਵੀ ਤੁਸੀਂ ਵਿੱਚੇ ਦਾ ਬੀਟਾ ਬੋਲੀ ਲਾਤੀ, ਵਿੱਚੇ ਤੁਸੀਂ ਰਿਕਵਰੀ ਵਾਲਾ ਕੈਪਸੂਲ ਠੋਕਤਾ, ਵਿੱਚੇ ਤੁਸੀਂ ਦੂਜੀ ਨੀਲੀ ਗੋਲੀ ਲਾਤੀ ਜਿਹੜੀ ਆਪਾਂ ਪਹਿਲਾਂ ਦੱਸੀਆਂ ਨੇ।
ਉਹ ਰਿਐਕਸ਼ਨ ਕਰ ਜਾਂਦਾ ਹੁੰਦਾ।
ਆ ਇੱਕ ਗਲੂਕੋਸ ਨਾਲ ਗੋਲੀ ਲੱਗ ਜਾਣੀ ਆ, ਪਰ ਦੋ ਗੋਲੀਆਂ ਨਹੀਂ ਲੱਗਣੀਆਂ। ਜੇ ਆਪਾਂ ਕਹੀਏ ਆਹ ਵੀ ਲਾ ਦਿਓ ਤੇ ਦੂਆ ਪ੍ਰੋਜੈਕਟ ਵੀ ਲਾ ਦਿਓ, ਗਲੂਕੋਸ ਨਾਲ ਗੋਲੀ ਲੱਗ ਜਾਣੀ ਆ, ਡੋਜ਼ ਘਟਾ ਲਾ।
ਤੇ ਮਤਲਬ ਗੋਲੀ ਨਾਲ ਗੋਲੀ ਨਹੀਂ ਲੱਗਣੀ।
ਗੋਲੀ ਨਾਲ ਗੋਲੀ ਨਹੀਂ ਲੱਗਣੀ। ਜਿਹੜੀ ਆਹ ਪ੍ਰੋਜੈਕਟ ਲਾ ਕੇ ਵੀ ਦੂਆ ਪ੍ਰੋਜੈਕਟ ਹਨਾ, ਤੇ ਗਲੂਕੋਸ ਆ ਜਿਹੜਾ, ਉਹਦੇ ਨਾਲ ਇਹ ਗੋਲੀ ਲੱਗ ਜਾਣੀ ਆ। ਮੰਨ ਲਾ ਜੇ ਦੋ ਗੋਲੀਆਂ ਲਾਉਣੀਆਂ ਨੇ, ਉੱਥੇ ਇੱਕ ਲਾ ਦੇ ਗਲੂਕੋਸ ਦੇ ਨਾਲ, ਇਹਦੀ ਡੋਜ਼ ਘਟਾ ਲਾ ਮੰਨ ਲਾ ਗੋਲੀ ਦੀ। ਇਹ ਗੋਲੀ ਵੀਰੇ ਬਹੁਤ ਤਕੜਾ ਰਿਜ਼ਲਟ ਆ, ਆਪਾਂ ਨੇ ਕਬੂਤਰਾਂ ਨੂੰ ਲਾ ਕੇ ਛੱਡੀ ਆ ਤੇ ਆਪਣੇ ਮੰਨ ਲਾ ਜਾਨਵਰਾਂ ਚੱਕੇ ਨੇ, ਚਾਹੇ ਹਾਰੇ ਚਾਹੇ ਜਿੱਤੇ, ਪਰ ਜਿੱਥੇ ਬੈਠ ਗਏ ਆ, ਚੱਕ ਕੇ ਲਿਆਉਣੇ ਪਏ ਨੇ। ਇੰਨਾ ਜ਼ੋਰ ਕਬੂਤਰਾਂ ਨੇ ਲਾਇਆ ਮੰਨ ਲਾ। ਇਹ ਗੋਲੀ ਜਿਹੜੀ ਬੀਟਾ ਬੋਲੀ ਹੈ ਜੀ। ਠੀਕ ਹੈ ਜੀ, ਬੀਟਾ ਬੋਲੀ ਵੀ ਹੋ ਗਈ। ਇੱਕ ਇੱਕ ਜੂਨਾਂ ਦੀ ਆਪਣੀ ਆਂਡਿਆਂ ਵਾਲੀ ਦਵਾਈ ਇੱਥੇ ਹੋਰ ਰਹਿ ਗਈ ਵਿੱਚ ਦੱਸਣੋਂ ਆਪਣੇ ਕਬੂਤਰਬਾਜ਼ ਭਰਾਵਾਂ ਨੂੰ। ਬਾਕੀ ਦਾ ਚਲੋ ਤਕਰੀਬਨ ਓਕੇ ਹੀ ਆ ਆਪਣਾ ਕੰਮ, ਉਹ ਚੱਲ ਜੇ ਆਪਾਂ ਨੂੰ ਮਿਲਦੀ ਆ ਉਹ ਵੀ ਆਪਾਂ ਇਹਦੇ ਵਿੱਚ ਦੱਸ ਦਿੰਨੇ ਆ ਹਨਾ। ਤੇ ਜੂਨਾਂ ਦੀ ਗੋਲੀ ਆਪਣੀ ਇੱਕ ਜੂਨਾਂ ਦੀ ਰਹਿ ਗਈ ਗੋਲੀ, ਜੂਨਾਂ ਦੀ ਵੀ ਹੋ ਗਈ। ਇੱਕ ਤੁਹਾਨੂੰ ਰਿਕਵਰੀ ਵਾਲਾ ਜੇ ਸਵੇਰੇ ਹੀ ਕਰਿਆ ਸੀ ਰਿਕਵਰੀ ਸ਼ਾਲ, ਇੱਕ ਤੁਹਾਨੂੰ ਆਹ ਹੋਰ ਦੱਸ ਦਿੰਨੇ ਆ ਆਪਣੇ। ਹਾਂਜੀ, ਇੱਕ ਆਪਣੇ ਕਬੂਤਰਬਾਜ਼ ਭਰਾਵਾਂ ਨੂੰ ਆਪਾਂ ਇੱਕ ਹੋਰ ਆ ਪਾਊਡਰ ਦੱਸਦੇ ਆ। ਗਲੂਕੋਸ ਵੀ ਆ ਜੀ ਇਹ ਤੇ ਰਿਕਵਰੀ ਵਾਲਾ ਵੀ ਆ ਇਹ। ਟੌਲੀਸਨ ਕੰਪਨੀ ਆ। ਜਿੰਨੇ ਵੀ ਕਬੂਤਰਬਾਜ਼ ਆਹ ਕਬੂਤਰਾਂ ਦੇ ਪ੍ਰੋਜੈਕਟ ਨੇ, ਸੌਰੀ, ਸਾਰਿਆਂ ਦੇ ਉੱਤੋਂ ਨੰਬਰਾਂ ਦੇ ਉੱਤੇ ਗਿਣਿਆ ਹੋਇਆ ਪ੍ਰੋਜੈਕਟ ਆਹ।
ਮਤਲਬ ਪੰਜ ਚਾਰ ਨੰਬਰਾਂ ਦੇ ਵਿੱਚ ਆ ਜਾਂਦੀ।
ਪੰਜ ਚਾਰ ਨੰਬਰਾਂ ਚ ਆਉਂਦਾ। ਆ ਦੇਖੋ ਡੱਬੇ ਦੇ ਉੱਤੇ ਲਿਖਿਆ ਵਾ ਰੀਕਪ 4 ਤੇ। ਰਿਕਵਰੀ ਹੁੰਦੀ ਆ, ਆਪਾਂ ਰਿਕਵਰੀ ਕਹਿੰਦੇ ਆ ਇੰਡੀਆ, 4 ਤੇ ਦਾ ਮਤਲਬ ਹੁੰਦਾ ਤੇਜ਼ ਆਪਣੇ ਇਟਾਲੀਅਨ ਚ, ਛੇਤੀ ਛੇਤੀ ਰਿਕਵਰੀ ਕਰਨ ਨੂੰ ਆ ਡੱਬਾ। ਇਹ ਪ੍ਰੋਜੈਕਟ ਆਪਾਂ ਵਰਤਿਆ ਵਾ। ਦੂਸਰ ਨੂੰ ਕਬੂਤਰ ਆਪਾਂ ਨੇ ਤੁਹਾਡਾ ਨਹੀਂ ਲੋਟ, ਇਹ ਦੂਸਰ ਨੂੰ ਵੀ ਵਰਤਿਆ ਬੰਦਿਆਂ ਨੇ ਵਰਤਿਆ, ਪਤਾ ਵੀ ਕਬੂਤਰ ਦੀ ਹਾਲਤ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਆ, ਤੁਸੀਂ ਗੁੜ ਪੀ ਦੇਤਾ, ਤੁਸੀਂ ਕਰ ਲਿਆ ਆਪਣਾ ਸੈਟਿੰਗ, ਜਾਨਵਰ ਫੇਰ ਵੀ ਆਪਣਾ ਪੈਰਾਂ ਤੇ ਨਹੀਂ ਹੁੰਦਾ। ਇਹ ਵੀਰੇ ਦੂਸਰ ਨੂੰ ਰਾਤ ਨੂੰ ਦਿਨ ਚ ਮੰਨ ਕੇ ਚੱਲੋ ਜਿਹੜੇ ਕਬੂਤਰ ਦੀ ਹਾਲਤ ਬਹੁਤ ਖਰਾਬ ਆ, ਉਹ ਕਬੂਤਰ ਨੂੰ ਇਹਨੇ ਕੰਮ ਕਰਨਾ ਉੱਤਰ ਕੇ ਆਏ ਨੂੰ। ਇਹ ਉੜ ਕੇ ਇਹ ਸਾਰਾ ਹੀ ਕੰਮ ਕਰੂ, ਉੜਨ ਵਾਲੇ ਨੂੰ ਵੀ ਦੇ ਸਕਦਾ, ਉੱਤਰ ਕੇ ਆਏ ਨੂੰ ਵੀ ਦੇ ਸਕਦਾ। ਇਹ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਗੱਲਬਾਤ ਦੱਸੀ ਆ ਵੀ ਬਹੁਤ ਕਈ ਗਲੂਕੋਸ ਤਾਂ ਲੱਗਦੇ ਨੇ ਪਾਣੀ ਵਾਲੇ ਕਬੂਤਰਾਂ ਨੂੰ, ਬਹੁਤ ਗਲੂਕੋਸ ਲੱਗਦੇ ਨੇ ਇਕੱਲੇ ਉੱਤਰ ਕੇ ਆਏ ਕਬੂਤਰਾਂ ਨੂੰ, ਫੋਕਿਆਂ ਨੂੰ। ਇਹ ਜਿਹੜੇ ਗਲੂਕੋਸ ਆਹ ਰੀਕਪ 4 ਤੇ, ਇਹ ਵੀਰੇ ਪਾਣੀ ਵਾਲਿਆਂ ਨੂੰ ਵੀ ਕੰਮ ਕਰੂ, ਫੋਕਿਆਂ ਨੂੰ ਵੀ ਕੰਮ ਕਰੂ, ਤੇ ਹਾਂ ਦੋਨਾਂ ਨੂੰ ਕੰਮ ਕਰੂ। ਇਹ ਪ੍ਰੋਜੈਕਟ ਦਾ ਇੱਕ ਨੰਬਰ ਰਿਜ਼ਲਟ ਆ ਵੀਰੇ। ਜੇ ਕੋਈ ਮੰਗਾਉਣਾ ਚਾਹੁੰਦਾ ਤਾਂ ਆਪਣੇ ਤੁਹਾਡੇ ਕੋਈ ਸੱਜਣ ਮਿੱਤਰ ਆ ਤਾਂ ਜ਼ਰੂਰ ਮੇਰਾ ਭਰਾ ਉਹ ਤੋਂ ਵੀ ਮੰਗਾ ਸਕਦਾ ਹਨਾ।
ਤੇ ਬਾਕੀ ਤਾਂ ਹੁਣ ਤਕਰੀਬਨ ਆਪਣਾ।
ਤੇ ਬਾਈ ਇੱਥੇ ਹੀ ਆਪਣੀ ਵੀਡੀਓ ਦੀ ਸਮਾਪਤੀ ਆ, ਹਨਾ। ਤੇ ਜੇ ਤੁਹਾਨੂੰ ਸਾਡੀ ਵੀਡੀਓ ਇਹ ਵਧੀਆ ਲੱਗਦੀ ਆ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ, ਹਨਾ। ਜੇ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਨੰਬਰ ਸਕਰੀਨ ਦੇ ਉੱਤੇ ਦਿੱਤੇ ਹੋਣਗੇ।
ਹਾਂਜੀ ਵੀਰੇ, ਬਾਕੀ ਸੌਰੀ, ਇੱਕ ਲਾਸਟ ਆਪਣਾ ਪ੍ਰੋਜੈਕਟ ਰਹਿ ਗਿਆ ਸੀ ਹੋਰ, ਇਹ ਵੀ ਬਹੁਤ ਮਤਲਬ ਵਧੀਆ ਪ੍ਰੋਜੈਕਟ ਆ। ਜਿਹੜਾ ਵੀਰੇ ਹੁਣ ਆਪਾਂ ਆਹ ਪ੍ਰੋਜੈਕਟ ਫੋਟੋ ਲਾ ਰਹੇ ਆ, ਇਹ ਹੈਗਾ ਟੌਨਿਕ ਮੂਸਕੇ, ਆਹ ਦੇਖ ਇੱਧਰ, ਠੀਕ ਹੈ ਜੀ। ਇਹਦੇ 50 ਗੋਲੀਆਂ ਨੇ ਟੌਨਿਕ ਦੀਆਂ। ਇਹ ਜਿਹੜਾ ਕਬੂਤਰ ਦੇ ਮਸਲ ਆਪਾਂ ਕਹਿ ਨਹੀਂ ਦਿੰਦੇ, ਮਸਲਾਂ ਦੀਆਂ ਗੋਲੀਆਂ ਨੇ। ਇਹ ਕੋਈ ਮੁਸਕਲਾਰੇ ਹੁੰਦਾ ਮਸਲ।
ਮੋਸਕਲਾਰੇ।
ਇਹ ਸਾਰੇ ਬੰਦੇ ਜਿਹੜੇ ਇਟਾਲੀਅਨ ਜਾਣਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਆ, ਪੜ੍ਹੇ ਲੈਣਾ ਉਹਨਾਂ ਨੇ, ਹਨਾ, ਮੁੰਡੇ ਆਪਣੇ। ਬਾਕੀ ਇੰਗਲਿਸ਼ ਦੇ ਵਿੱਚ ਤੁਸੀਂ ਟਰਾਂਸਲੇਸ਼ਨ ਕਰ ਲਿਓ, ਜਿਨ੍ਹਾਂ ਨੂੰ ਇਟਾਲੀਅਨ ਨਹੀਂ ਆਉਂਦੀ, ਅੰਗਰੇਜ਼ੀ ਦੇ ਵਿੱਚ ਚੇਂਜ ਕਰਕੇ ਤੁਸੀਂ ਪੜ੍ਹ ਲਿਓ। ਕੋਈ ਐਨਰਜੀ ਦੀ ਗੋਲੀ ਨਹੀਂ, ਕੋਈ ਵੀਰੇ ਵਿਟਾਮਿਨ ਨਹੀਂ ਇਹ। ਜਾਨਵਰ ਆਪਾਂ ਕਹਿੰਦੇ ਹੁੰਦੇ ਫੰਘ ਖੜ ਗਏ, ਮਸਲ ਥੱਕ ਹੱਬਾ ਹੋ ਗਿਆ, ਮਸਲ ਹੋ ਗਏ, ਇਹ ਮਸਲਾਂ ਦੀਆਂ ਗੋਲੀਆਂ ਨੇ।
ਹੱਬਾ ਹੋ ਗਿਆ,
ਇਹ ਗੋਲੀਆਂ ਬਾਈ ਆਪਾਂ ਵਰਤੀਆਂ ਨੇ। ਜਾਨਵਰ ਜਿਹੜਾ ਜਮਾਂ ਹੀ ਆ ਕੇ ਕਬੂਤਰ ਫੰਘੇ ਆ ਥੱਲੇ ਸੁੱਟ ਕੇ ਬੈਠ ਗਿਆ ਵੀ ਆਹ ਚੀਜ਼ਾਂ ਖਤਮ ਹੀ ਹੋ ਗਈਆਂ, ਚਾਹੇ ਪਾਣੀ ਵਾਲਾ ਚਾਹੇ ਫੋਕਾ, ਇੱਕ ਗੋਲੀ ਇੱਕ ਕਬੂਤਰ ਨੂੰ ਦੇਣੀ ਆ ਇਹ। ਇਹ ਗੋਲੀ
ਦਿਹਾੜੀ 'ਚ ਇੱਕ ਵਾਰ, ਕਿੰਨੇ ਦਿਨ ਦਾ ਕੋਰਸ ਹੁੰਦਾ ਹੈ?
ਕੋਈ ਕੋਰਸ ਨਹੀਂ। ਇਹ ਗੋਲੀ ਨੇ ਤਾਂ ਤੁਹਾਨੂੰ ਮੰਨ ਕੇ ਚੱਲੋ ਵੀ 5-7 ਘੰਟੇ ਦੇ ਵਿੱਚ ਵਿੱਚ ਆਪਣਾ ਅਸਰ ਦਿਖਾਉਣਾ।
ਦਿਖਾ ਦੇਣਾ।
ਇਹ ਦੋ ਗੋਲੀਆਂ ਦੇ ਸਕਦਾ ਤੂੰ। ਇੱਕ ਜਿੱਦਾਂ ਕਬੂਤਰ ਉੜ ਕੇ ਆ ਗਿਆ, ਪਤਾ ਵੀ ਜਾਨਵਰ ਦੇ ਆਹ ਚੀਜ਼ਾਂ ਇਹਦਾ ਜਮਾਂ ਹੀ ਖਤਮ ਹੀ ਹੋ ਗਿਆ, ਇੱਕ ਗੋਲੀ ਉਦਣ ਦੇ ਦੇ। ਜੇ ਦੂਏ ਦਿਨ ਲੱਗਦਾ ਵੀ ਨਹੀਂ ਸੈੱਟ ਨਹੀਂ, ਵੀ ਲੱਗਦਾ ਵੀ ਇਹ ਇਹਦਾ ਉਡਾਰੀ ਵੀ ਮਸਾਂ ਹੀ ਮਾਰਦਾ, ਆਪਾਂ ਨੂੰ ਪਤਾ ਹੀ ਲੱਗ ਜਾਂਦਾ, ਇੱਕ ਗੋਲੀ ਦੂਏ ਦਿਨ ਫੇਰ ਦੇ ਦੇ। ਇਹ ਮਸਲਾਂ ਤੋਂ ਗੋਲੀ ਆ। ਇਹ ਗੋਲੀ ਵੀ ਐਂ ਕੋਈ ਤੁਹਾਨੂੰ ਅੱਜ ਤੱਕ ਨਾ ਕਿਸੇ ਨੇ ਇਹ ਦੱਸਿਆ ਪ੍ਰੋਜੈਕਟ ਮਸਲਾਂ ਬਾਰੇ ਵੀ, ਨਾ ਕਿਸੇ ਨੇ ਦੱਸਣਾ ਹੀ ਆ ਵੀਰੇ। ਬਾਕੀ ਤੁਸੀਂ ਡਾਟਾ ਇਹਦਾ ਕੱਢ ਕੇ ਦੇਖ ਲਿਓ, ਆਹ ਗੋਲੀ ਆ ਮਸਲਾਂ ਤੋਂ ਆ ਕਬੂਤਰਾਂ ਨੂੰ। ਇਹ ਆਪਣੇ ਸੱਜਣ ਮਿੱਤਰ ਨੇ ਦੂਸਰ ਮੋੜੀ ਤੀ, ਆਪਾਂ ਵੀਰੇ ਦੂਸਰ ਵਾਲੇ ਨੂੰ ਵੀ ਲਵਾਈ ਕਬੂਤਰ ਨੂੰ, ਕਿਉਂਕਿ ਰਾਤ ਨੂੰ ਕਬੂਤਰ ਥੋੜਾ ਜਿਹਾ ਸਹੀ ਨਹੀਂ ਤੀ। ਆਪਾਂ ਇਹ ਗੋਲੀ ਦੂਸਰ ਨੂੰ ਵੀ ਰਾਤ ਨੂੰ ਲਵਾਈ ਵੀ ਆਹ ਗੋਲੀ ਲਾ। ਕਿਉਂ ਲਵਾਈ? ਕਿ ਮਸਲਾਂ ਤੋਂ ਆ। ਉਹੀ ਵੀ ਸਾਰੀ ਰਾਤ ਨੂੰ ਤਵਿਆਂ ਤੇ ਚੱਕੀ ਫਿਰੀ ਹੋ ਜਾਂਦੇ ਹੋ, ਗੈਸ ਦੇ ਉੱਤੇ ਕਾਸ ਨੂੰ ਰੱਖਦੇ ਆ ਕਬੂਤਰ। ਇਹ ਵੀ ਤੁਹਾਨੂੰ ਇੱਕ ਨੌਲੇਜ ਵਾਲੀ ਗੱਲ ਦੱਸਦਾ ਮੈਂ। ਹੁਣ ਕਿਸੇ ਨੇ ਗਰਮ ਕੱਪੜਾ ਕਰਕੇ ਸੇਕਾ ਲਵਾਤਾ, ਕਿਸੇ ਨੇ ਭਾਫ ਤੇ ਰੱਖ ਲਿਆ।
ਇੱਕ ਸ਼ਿਕਾਰੀ ਕੁੱਤੇ ਹੋ ਗਏ, ਇੱਕ ਮੁਰਗਿਆਂ ਨੂੰ ਜ਼ਿਆਦਾਤਰ ਇਹ ਕੰਮ ਹੁੰਦਾ ਹੈ, ਲੱਗਦਾ ਨਾ ਵੀ ਜਦੋਂ ਤਵੇ ਤੇ ਲਾ ਲਾ ਕੇ ਆਪਾਂ ਫਰਾਂ ਦੇ ਉੱਤੇ ਉਹ ਲਾਉਂਦੇ ਹੁੰਦੇ ਆ।
ਠੀਕ ਆ, ਹੁਣ ਇਹ ਜਿਹੜੀ ਗੋਲੀ ਆ ਬਾਈ, ਇਹ ਮਸਲਾਂ ਤੋਂ ਹੀ ਆ।
ਵੀਡੀਓ ਦੇਖੀਆਂ ਹੋਣਗੀਆਂ।
ਜਿਹੜਾ ਸੇਕਾ ਤੁਸੀਂ ਲਵਾਉਂਦੇ ਹੋ ਕਬੂਤਰ ਦੇ ਜਿਹੜੇ ਮਸਲ ਨੇ, ਉਹਨਾਂ ਨੂੰ ਭਾਫ ਆਪਾਂ ਦਿੰਦੇ ਆ ਵੀ ਖੂਨ ਚੱਲ ਪਵੇ, ਹਨਾ, ਜ਼ੋਰ ਲੱਗਿਆ ਵਾ ਮਸਲਾਂ ਦਾ, ਉਹਨੂੰ ਇਹ ਸੇਕਾ ਲਵਾਉਂਦੇ ਆ। ਇਹ ਗੋਲੀ ਮੇਰੇ ਹਿਸਾਬ ਨਾਲ ਜੇ ਆਪਾਂ ਆਹ ਗੋਲੀ ਦੇਤੀ, ਸੇਕਾ ਲਵਾਉਣ ਦੀ ਵੀ ਲੋੜ ਨਹੀਂ।
ਅਸੀਂ ਲਵਾਈ ਆ, ਸਾਡੇ ਕੋਈ ਸੱਜਣ ਮਿੱਤਰ, ਆਪਾਂ ਨਾਂ ਨਹੀਂ ਲੈਣਾ, ਉਹਨੇ ਦੂਸਰੇ ਕਬੂਤਰ ਛੱਡਿਆ ਸੀ, ਕਬੂਤਰ ਮਗਰੋਂ ਜਾ ਕੇ ਕੱਲੇ ਨੂੰ ਕੱਲਾ ਰਹਿ ਕੇ ਹਰਿਆ। ਇਹ ਗੱਲ ਆਪਣਾ ਗੋਰਾ ਨੇ ਵੀ ਧਮੋਟ ਵਾਲਾ ਕਬੂਤਰ ਸਾਂਭਿਆ ਸੀ ਗੋਰੇ ਨੇ। ਇੱਥੇ ਬਾਜੀ, ਮੇਰਾ ਪਿੰਡ ਨਾਉਂ ਭੁੱਲ ਗਿਆ, ਸਾਡਾ ਕੱਲੇ ਨੂੰ ਕੱਲੇ ਜਾ ਕੇ 6:45 ਵਜੇ ਕਬੂਤਰ ਹਰਿਆ। ਰਾਤ ਨੂੰ ਆਪਾਂ ਲਵਾਈ ਇਹ। ਮਸਲਾਂ ਤੋਂ ਗੋਲੀ ਆ ਇਹ ਵੀਰੇ। ਜੇ ਕੋਈ ਕਬੂਤਰਬਾਜ਼ ਮੰਗਾਉਣੀ ਚਾਹੁੰਦਾ ਤਾਂ ਜਾਨਵਰ ਦੇ ਮਸਲਾਂ ਤੋਂ ਕੰਮ ਕਰਨਾ ਇਹਨੇ ਗੋਲੀ ਨੇ। ਠੀਕ ਹੈ ਜੀ। ਬਾਕੀ ਪ੍ਰੋਜੈਕਟ ਹੋਰ ਬਹੁਤ ਨੇ, ਵੀਡੀਓ ਬਹੁਤ ਵੀਰੇ ਲੰਬੀ ਬਣ ਗਈ। ਤੁਹਾਨੂੰ ਅਗਲੀ ਵੀਡੀਓ 'ਚ ਜੇ ਤੁਹਾਨੂੰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਕਮੈਂਟ ਕਰਕੇ ਦੱਸਿਓ।
ਕਮੈਂਟ ਜ਼ਰੂਰ ਕਰਕੇ
ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਵੀ ਜਿਹੜੇ ਪ੍ਰੋਜੈਕਟ ਨੇ, ਆਪਾਂ ਉਹ ਵੀ ਤੁਹਾਨੂੰ ਦੱਸਾਂਗੇ ਵੀਰੇ, ਹਨਾ। ਓਕੇ, ਧੰਨਵਾਦ ਵੀਰੇ ਸਾਰਿਆਂ ਦਾ ਜੀ।
ਇੱਥੇ ਹੀ ਆਪਾਂ ਬਾਈ ਵੀਡੀਓ ਦੀ ਸਮਾਪਤੀ ਕਰਦੇ ਹਾਂ।